ਸੋਲਾਂ ਸੋਲਾਂ ਸਤਾਰਾਂ ਸਤਾਰਾਂ ਘੰਟੇ ਕੰਮ ਕਰਨਾ ਪੈ ਰਿਹਾ। ਹੈਲਥ ਇੰਸ਼ੋਰੈਂਸ ਦੀ ਕਾਸਟ ਬਹੁਤ ਵੱਧ ਗਈ ਹੈ। ਜਿਹੜਾ ਰੈਂਟ ਆ, ਜਿਹੜਾ ਫੂਡ ਆ, ਜਿਹੜੀਆਂ ਯੂਟਿਲਿਟੀਜ਼ ਆ, ਜਿਹੜਾ ਹੈਲਥ ਕੇਅਰ ਆ, ਇਹ ਸਾਰਾ ਕੁਝ ਅਜੇ ਵੀ ਬਹੁਤ ਤੇਜ਼ੀ ਨਾਲ ਵੇਜਸ ਤੋਂ ਉੱਤੇ ਜਿਹੜਾ ਜਾ ਰਿਹਾ ਹੈ। ਦਵਾਈਆਂ ਕਿਉਂ ਮਹਿੰਗੀਆਂ ਹੋ ਰਹੀਆਂ? ਕਿਉਂਕਿ ਸਬਸਿਡੀਜ਼ ਖਤਮ ਹੋ ਰਹੀਆਂ। ਜਿੰਨੀ ਤਨਖਾਹ ਆ, ਉਹਦਾ ਤੀਹ ਪਰਸੈਂਟ ਇਧਰਲੇ ਪਾਸੇ ਜਾ ਰਿਹਾ। ਪੰਜ ਹਜ਼ਾਰ ਕਮਾਉਂਦਾ ਤਾਂ ਉਹਦਾ ਪੰਦਰਾਂ ਸੌ ਡਾਲਰ ਰੈਂਟ ਦੇ ਵਿੱਚ ਜਾ ਰਿਹਾ, ਜਿਹੜਾ ਆਪਣੇ ਆਪ ਦੇ ਵਿੱਚ ਬਹੁਤ ਜ਼ਿਆਦਾ ਹੈ। ਲਾਈਕ ਅੱਜ ਬਾਈ ਸਤੰਬਰ ਨੂੰ ਇੱਕ ਰਿਪੋਰਟ ਆਈ ਹੈ ਅਮਰੀਕਾ ਦੇ ਵਿੱਚ। ਉਸ ਰਿਪੋਰਟ ਦੇ ਵਿੱਚ ਇਹ ਦੱਸਿਆ ਗਿਆ ਕਿ ਮਹਿੰਗਾਈ ਦੇ ਨਾਲ ਲੋਕ ਜ਼ਿਆਦਾ ਕੰਮ ਕਰਨ ਲਈ ਮਜਬੂਰ ਨੇ ਤਾਂ ਕਿ ਆਪਣੇ ਜਿਹੜੇ ਮੁੱਢਲੇ ਬਿੱਲ ਆ, ਉਹਨਾਂ ਨੂੰ ਕਵਰ ਕਰ ਸਕਣ। ਕੁਛ ਲੋਕ ਅੱਸੀ ਅੱਸੀ ਘੰਟੇ ਹਫ਼ਤੇ ਦੇ ਵਿੱਚ ਕੰਮ ਕਰ ਰਹੇ ਆ। ਆਮ ਤੌਰ ਤੇ ਲੋਕ ਅੱਠ ਘੰਟੇ ਪੰਜ ਦਿਨ ਕੰਮ ਕਰਦੇ, ਜਿਹੜੇ ਚਾਲੀ ਘੰਟੇ ਬਣਦੇ ਆ, ਪਰ ਲੋਕਾਂ ਨੂੰ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਘੰਟੇ ਕੰਮ ਕਰਨਾ ਪੈ ਰਿਹਾ। ਹੈਲਥ ਇੰਸ਼ੋਰੈਂਸ ਦੀ ਕਾਸਟ ਬਹੁਤ ਵੱਧ ਗਈ ਆ। ਇੰਸ਼ੋਰੈਂਸ ਜਿਹੜੀ ਆ, ਉਹ ਬਹੁਤ ਵੱਡਾ ਤਨਖਾਹ ਦਾ ਜਿਹੜਾ ਹਿੱਸਾ ਆ, ਚੰਕ ਆਫ ਪੇ ਚੈੱਕ ਜਿਹਨੂੰ ਕਹਿੰਦੇ, ਇੱਧਰਲੇ ਪਾਸੇ ਚਲਿਆ ਜਾਂਦਾ, ਚਾਰ ਚਾਰ ਸੌ ਡਾਲਰ ਮਹੀਨੇ ਦਾ। ਜਿਹੜੀ ਇਨਫਲੇਸ਼ਨ ਹਾਲਾਂਕਿ ਸਲੋ ਹੋਈ ਆ, ਜਦੋਂ ਅੰਕੜੇ ਦੇਖਦੇ ਆ ਤਾਂ ਮਹਿੰਗਾਈ ਘਟੀ ਆ, ਪਰ ਓਵਰਆਲ ਜਿਹੜੀ ਇਨਫਲੇਸ਼ਨ ਬਾਈ ਦੇ ਨਾਲੋਂ ਹੁਣ ਘੱਟ ਆ, ਪਰ ਜਿਹੜਾ ਰੈਂਟ ਆ, ਜਿਹੜਾ ਫੂਡ ਆ, ਜਿਹੜੀਆਂ ਯੂਟਿਲਿਟੀਜ਼ ਆ, ਜਿਹੜਾ ਹੈਲਥ ਕੇਅਰ ਆ, ਇਹ ਸਾਰਾ ਕੁਝ ਅਜੇ ਵੀ ਬਹੁਤ ਤੇਜ਼ੀ ਨਾਲ ਵੇਜਸ ਤੋਂ ਉੱਤੇ ਜਿਹੜਾ ਜਾ ਰਿਹਾ ਆ। ਹੁਣ ਰੈਂਟ ਜਿਹੜਾ ਉਹ ਤਿੰਨ ਪੁਆਇੰਟ ਅੱਠ ਪਰਸੈਂਟ ਉੱਤੇ ਗਿਆ, ਸਭ ਤੋਂ ਵੱਡਾ ਜੰਪ ਆ ਇਹ ਵੀਹ ਸੌ ਗਿਆਰਾਂ ਨਾਲੋਂ। ਜਿਹੜੇ ਅੱਧੇ ਰੈਂਟਰ ਨੇ, ਉਹ ਆਪਣੇ ਪੇ ਚੈੱਕ ਦੇ ਤੀਹ ਪਰਸੈਂਟ ਤੋਂ ਜ਼ਿਆਦਾ ਹਿੱਸਾ ਇਨਕਮ ਦਾ ਜਿਹੜਾ ਰੈਂਟ ਦੇ ਵਿੱਚ ਦੇ ਰਹੇ ਆ। ਜੇ ਕਿਸੇ ਬੰਦੇ ਦੀ ਜਿੰਨੀ ਤਨਖਾਹ ਆ, ਉਹਦਾ ਤੀਹ ਪਰਸੈਂਟ ਇਧਰਲੇ ਪਾਸੇ ਜਾ ਰਿਹਾ। ਪੰਜ ਹਜ਼ਾਰ ਕਮਾਉਂਦਾ ਤਾਂ ਉਹਦਾ ਪੰਦਰਾਂ ਸੌ ਡਾਲਰ ਰੈਂਟ ਦੇ ਵਿੱਚ ਜਾ ਰਿਹਾ, ਜਿਹੜਾ ਆਪਣੇ ਆਪ ਦੇ ਵਿੱਚ ਬਹੁਤ ਜ਼ਿਆਦਾ ਹੈ। ਜਿਹੜੇ ਯੂਟਿਲਿਟੀ ਬਿੱਲ ਨੇ, ਜਿਹੜਾ ਤੁਹਾਡੀ ਐਨਰਜੀ ਕਾਸਟ ਆ, ਉਹ ਉੱਤੇ ਨੂੰ ਜਾ ਰਹੀ ਆ। ਨੈਚੁਰਲ ਗੈਸ ਜਿਹੜੀ ਆ, ਤੇਰਾਂ ਪੁਆਇੰਟ ਅੱਠ ਪਰਸੈਂਟ ਉੱਤੇ ਨੂੰ ਗਈ ਆ। ਇਲੈਕਟ੍ਰਿਸਿਟੀ ਛੇ ਪੁਆਇੰਟ ਦੋ ਪਰਸੈਂਟ ਉੱਤੇ ਨੂੰ ਗਈ ਆ, ਜਿਹੜੀ ਜਦੋਂ ਇਹਦਾ ਪਿਛਲੇ ਸਾਲ ਦੇ ਨਾਲ ਮੁਕਾਬਲਾ ਕਰਕੇ ਦੇਖਦੇ ਆ। ਕੁਝ ਪਰਿਵਾਰ ਇਹ ਦੱਸ ਰਹੇ ਆ ਕਿ ਅੱਠ ਅੱਠ ਸੌ ਡਾਲਰ ਵੀ ਗੈਸ ਦਾ ਬਿੱਲ ਆ ਰਿਹਾ। ਗਰੋਸਰੀ, ਇਹਦੇ ਵਿੱਚ ਵੀਹ ਸੌ ਬਾਈ ਨਾਲੋਂ ਸਭ ਤੋਂ ਵੱਧ ਉਛਾਲ ਆਇਆ, ਕਿਉਂਕਿ ਟੈਰਿਫ ਕਿਤੇ ਨਾ ਕਿਤੇ ਦਾ ਕਾਰਨ ਵੀ ਦੱਸੇ ਜਾ ਰਹੇ ਆ। ਪਰਿਵਾਰ ਇਸ ਵੇਲੇ ਅਮਰੀਕਾ ਦੇ ਵਿੱਚ ਦੇਖ ਰਹੇ ਆ ਕਿ ਚਾਹੇ ਜਿਹੜੀਆਂ ਬੇਸਿਕ ਚੀਜ਼ਾਂ ਨੇ, ਚਿਕਨ ਆ, ਐਗਜ਼ ਆ, ਚੀਜ਼ ਆ ਜਾਂ ਡਾਈਪਰਸ ਨੇ, ਉਹਨਾਂ ਦੀਆਂ ਕੀਮਤਾਂ ਅਸਮਾਨ ਛੂਹ ਰਹੀਆਂ। ਹੈਲਥ ਇੰਸ਼ੋਰੈਂਸ ਪ੍ਰੀਮੀਅਮ ਜਿਹੜੇ ਆ, ਉਹ ਪ੍ਰੋਜੈਕਟ ਕੀਤੇ ਗਏ ਆ, ਨੌਂ ਪਰਸੈਂਟ ਵਾਧਾ ਉਹਦੇ ਵਿੱਚ ਅਗਲੇ ਸਾਲ ਤੱਕ ਹੋ ਜਾਣਾ ਹੈ, ਜਿਹੜਾ ਕਿ ਜਿੰਨੀਆਂ ਮਹਿੰਗੀਆਂ ਦਵਾਈਆਂ ਨੇ, ਜਿਹੜਾ ਦੇ ਉਹ ਦਵਾਈਆਂ ਕਿਉਂ ਮਹਿੰਗੀਆਂ ਹੋ ਰਹੀਆਂ? ਕਿਉਂਕਿ ਸਬਸਿਡੀਜ਼ ਖਤਮ ਹੋ ਰਹੀਆਂ। ਉਹ ਇੱਕ ਵੱਡਾ ਫੈਕਟਰ ਦੂਜੇ ਪਾਸੇ ਆ।
ਕਿਉਂਕਿ ਡਾਟਾ ਸੈਂਟਰ ਡਾਟਾ ਸੈਂਟਰ ਕਿਹੜੇ ਨੇ? ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਜਿੱਥੇ ਐਕਸਪੈਰੀਮੈਂਟ ਜਾਂ ਜਿੱਥੇ ਕੰਮ ਹੋ ਰਿਹਾ, ਉਹ ਸਾਰੇ ਡਾਟਾ ਸੈਂਟਰ ਦੇ ਵਿੱਚ ਬਿਜਲੀ ਕਈ ਗੁਣਾ ਜ਼ਿਆਦਾ ਚਾਹੀਦੀ ਆ। ਜਦੋਂ ਬਿਜਲੀ ਉੱਥੇ ਕਈ ਗੁਣਾ ਜ਼ਿਆਦਾ ਚਾਹੀਦੀ ਹੈ ਤਾਂ ਮਤਲਬ ਡਿਮਾਂਡ ਜ਼ਿਆਦਾ ਹੈ, ਡਿਮਾਂਡ ਜ਼ਿਆਦਾ ਹੈ, ਸਪਲਾਈ ਘਟਦੀ ਹੈ, ਸਪਲਾਈ ਘਟਦੀ ਹੈ, ਚੀਜ਼ਾਂ ਮਹਿੰਗੀਆਂ ਹੁੰਦੀਆਂ, ਮਹਿੰਗਾਈ ਹੁੰਦੀ। ਬਿਜਲੀ ਦੀਆਂ ਕੀਮਤਾਂ ਇਸ ਵੇਲੇ ਉੱਪਰ ਵੱਲ ਨੂੰ ਜਾ ਰਹੀਆਂ ਔਰ ਖਾਸ ਤੌਰ ਦੇ ਉੱਤੇ ਜੌਬ ਮਾਰਕੀਟ ਜਿਹੜੀ ਬਹੁਤ ਕਮਜ਼ੋਰ ਆ। ਅਨਐਮਪਲੋਇਡ ਜਿਹੜੇ ਛੇ ਛੇ ਮਹੀਨੇ ਤੋਂ ਲੋਕ ਆਪਣਾ ਨੌਕਰੀ ਲੱਭ ਰਹੇ ਆ ਔਰ ਜਿਹੜਾ ਇੱਕ ਵਾਰੀ ਅਨਐਮਪਲੋਇਡ ਹੋ ਜਾਂਦਾ, ਛੇ ਮਹੀਨੇ ਤੱਕ ਉਹਨੂੰ ਨੌਕਰੀ ਨਹੀਂ ਲੱਭਦੀ ਹੈ। ਨੰਬਰ ਪਿਛਲੇ ਸਮੇਂ ਤੋਂ ਕਾਫੀ ਜ਼ਿਆਦਾ ਦੱਸਿਆ ਜਾ ਰਿਹਾ। ਇੰਟਰਸਟ ਰੇਟ ਕੱਟ ਪਿਛਲੇ ਦਿਨੀ ਲਾਇਆ ਗਿਆ, ਆਸ ਆ ਕਿ ਇਹਦੇ ਨਾਲ ਕੁਛ ਨਾ ਕੁਛ ਜਿਹੜੀ ਸਮੱਸਿਆ ਘਟੂਗੀ, ਪਰ ਹਜੇ ਤੱਕ ਜਿਹੜੀ ਹੈ ਇਹ ਮਹਿੰਗਾਈ ਲੋਕਾਂ ਨੂੰ ਤੰਗ ਕਰ ਰਹੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।